ਨਮਸਕਾਰ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਆਪਾਂ ਧਰ ਰਹੇ ਹਾਂ ਰਾਜਮਾਂਹ ਦੀ ਦਾਲ ਜੀ। ਆਹ ਰਾਜਮਾਂਹ ਭਿਉਂਤੇ ਹੋਏ ਨੇ ਜੀ। ਤੇ ਆਪਾਂ ਇੱਧਰ ਧਰਿਆ ਜੀ ਪਾਣੀ ਚੁੱਲ੍ਹੇ ਤੇ, ਚੁੱਲ੍ਹੇ 'ਚ ਅੱਗ ਮਚਾਈ ਹੈ ਜੀ। ਤੇ ਆਪਾਂ ਹੁਣ ਇਹ 'ਚ ਰਾਜਮਾਂਹ ਪਾ ਦੇਵਾਂਗੇ ਜੀ। ਲਓ ਜੀ, ਰਾਜਮਾਂਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਪਤੀਲੀ 'ਚ ਜੀ। ਤੇ ਹੁਣ ਪਾਵਾਂਗੇ ਜੀ ਇਹਦੇ ਵਿੱਚ ਅੱਧਾ ਚਮਚਾ ਨੂਣ ਦਾ ਜੀ। ਤੇ ਆਪਾਂ ਇਹਨਾਂ ਨੂੰ ਹੁਣ ਢੱਕ ਦੇਵਾਂਗੇ ਜੀ। ਤੇ ਲਓ ਜੀ, ਇਹ ਵੀ ਇਤਨੇ ਉਬਲੀ ਜਾਣਗੇ ਜੀ। ਚੁੱਲ੍ਹੇ ਤੇ ਧਰੀ ਹੋਈ ਦਾਲ ਜੀ ਬਹੁਤ ਸਵਾਦ ਬਣਦੀ ਹੈ, ਰਾਜਮਾਂਹ ਹੋਏ, ਛੋਲੇ ਹੋਏ, ਸਾਬਤੇ ਮੂੰਗੀ ਹੋਈ ਜੀ। ਤੇ ਕੁੱਕਰ 'ਚ, ਗੈਸ ਤੇ ਨਹੀਂ ਵਧੀਆ ਉਹੀ ਜਿਹੀ ਬਣਦੀ ਜੀ। ਚੁੱਲ੍ਹੇ 'ਤੇ ਹੀ ਬਣਾਇਆ ਕਰੋ ਜੀ। ਜੋ ਤੁਸੀਂ ਦਾਲ ਬਣਾਉਣੇ ਹੋ ਜੀ, ਖਾ ਕੇ ਦੇਖਿਓ ਜੀ, ਉਹ ਟੇਸਟ ਅੱਡ ਹੀ ਹੁੰਦਾ ਜੀ ਚੁੱਲ੍ਹੇ ਦੀ ਸਬਜ਼ੀ ਦਾ, ਦਾਲ ਦਾ। ਲਓ ਜੀ, ਆਪਾਂ ਅੱਗ ਮਚਾ ਦਾਂਗੇ ਫੁੱਲ, ਤੇ ਬਣੀ ਜਾਊਗੀ ਆਪਣੀ, ਛੋਲੇ ਉਬਲੀ ਜਾਣਗੇ ਜੀ। ਲਓ ਜੀ, ਛੋਲੇ ਆਪਣੇ ਉਬਲ ਗਏ ਜੀ ਤੇ ਆਪਾਂ ਹੁਣ ਇਹ 'ਚ ਤੇਲ ਪਾਵਾਂਗੇ ਜੀ। ਆਪਾਂ ਹਰ ਇੱਕ ਦਾਲ 'ਚ ਤੇਲ ਨਾਲ ਬਣਾਉਣੇ ਹੁੰਦੇ ਆ ਜੀ। ਲਓ ਜੀ, ਆਪਾਂ ਪਾਵਾਂਗੇ ਜੀ ਜੀਰਾ।
ਲਓ ਜੀ, ਪਾਵਾਂਗੇ ਆਪਾਂ ਇਹ 'ਚ ਟਮਾਟਰ ਜੀ। ਲਓ ਜੀ, ਟਮਾਟਰ ਆਪਣਾ ਭੁੰਨ ਹੋ ਗਿਆ ਜੀ, ਭੁੰਨ ਗਿਆ ਜੀ। ਤੇ ਹੁਣ ਆਪਾਂ ਲੂਣ ਮਿਰਚ ਐਡ ਕਰਾਂਗੇ ਜੀ। ਲੂਣ ਪਾਵਾਂਗੇ ਜੀ ਆਪਾਂ, ਤੇ ਕੁਛ ਪਹਿਲਾਂ ਪਾਇਆ ਹੋਇਆ ਜੀ, ਥੋੜ੍ਹਾ ਪਾਵਾਂਗੇ ਦੇਖ ਕੇ ਜੀ। ਆਪਾਂ ਥੋੜ੍ਹੀ ਜਿਹੀ ਕਰਾਂਗੇ ਕਾਲੀ ਮਿਰਚ ਐਡ। ਲਓ ਜੀ, ਹੁਣ ਆਪਾਂ ਪਾਵਾਂਗੇ ਇਹ 'ਚ ਆਲੂ ਜੀ। ਲਓ ਜੀ, ਵਿੱਚੇ ਕਰ ਦੇਣੇ ਛੋਲੇ ਐਡ ਵਿੱਚ ਰਾਜਮਾਂਹ ਜੀ, ਆਲੂ ਛੋਲੇ ਦਾ ਤਾਂ।
ਦੇਖੋ, ਆਪਾਂ ਪਹਿਲਾਂ ਇਹਨਾਂ ਨੂੰ ਥੋੜ੍ਹਾ ਟਾਈਮ ਭੁੰਨਾਂਗੇ। ਲਓ ਜੀ, ਸਬਜ਼ੀ ਆਪਣੀ ਭੁੰਨੀ ਗਈ ਜੀ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ ਜੀ। ਦੇਖੋ ਜੀ। ਤੇ ਹੁਣ ਆਪਾਂ ਇਹ 'ਚ ਪਾਣੀ ਐਡ ਕਰਾਂਗੇ। ਆਪਾਂ ਛੋਲਿਆਂ ਦੀ ਸਬਜ਼ੀ ਤੇ ਰਾਜਮਾਂਹ ਦੀ ਸਬਜ਼ੀ, ਕਾਬਲੀ ਛੋਲਿਆਂ ਦੀ, ਕਾਲੇ ਛੋਲਿਆਂ ਦੀ ਸਬਜ਼ੀ ਇੱਦਾਂ ਹੀ ਭੁੰਨ ਕੇ ਬਣਾਉਣੇ ਹੁੰਦੇ ਆ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਵੇਂ ਬਣਾਉਂਦੇ ਹੋ ਜੀ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਜੀ। ਲਓ ਜੀ, ਸਬਜ਼ੀ ਆਪਣੀ ਬਣੀ ਜਾਊਗੀ। ਤੇ ਹੋਰ ਦੱਸੋ ਜੀ, ਕਿਵੇਂ ਹੋ ਜੀ? ਤੇ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਲਓ ਜੀ, ਸਬਜ਼ੀ ਆਪਣੀ ਇਤਨੇ ਬਣੂਗੀ ਤੇ ਆਪਾਂ ਤੁਹਾਨੂੰ ਜਦੋਂ ਸਬਜ਼ੀ ਬਣ ਗਈ ਉਦੋਂ ਦਿਖਾਵਾਂਗੇ ਜੀ ਬਣੀ ਹੋਈ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।